ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਨਿਵਾਸੀਆਂ ਵੱਲੋਂ ਨਾ ਇੱਕ ਸਰਬ ਧਰਮ ਸੰਮੇਲਨ ਜਿਹੜਾ ਪ੍ਰੋਗਰਾਮ ਹੈ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ ਆਪਾਂ, ਗੁਰਦੁਆਰਾ ਭਾਈ ਮਨੀ ਸਿੰਘ ਰੰਧਾਵਾ ਪੱਤੀ, ਪਿੰਡ ਸ਼ਹਿਰ ਲੌਂਗੋਵਾਲ ਦੇ ਵਿੱਚ, ਤੇ ਪੂਰੀ ਸੰਗਤ ਖੜੀ ਹੈ, ਜਿੱਥੇ ਕਿ ਮੁਸਲਮਾਨ ਭਰਾ ਵੀ ਖੜੇ ਨੇ ਤੇ ਬਾਬਾ ਜੀ ਵੀ ਖੜੇ ਨੇ ਤੇ ਇੱਧਰ ਸਾਡੇ ਹਿੰਦੂ ਮਾਤਾ ਦੇ ਭਾਈ ਵੀ ਖੜੇ ਨੇਗੇ। ਤੇ ਬਾਬਾ ਜੀ ਤੋਂ ਆਪਾਂ ਲੈਂਦੇ ਹਾਂ ਪਹਿਲਾਂ ਜਾਣਕਾਰੀ ਕਿ ਜਿਹੜਾ ਸੰਮੇਲਨ ਹੈਗਾ ਇਹ ਕੀ ਮਕਸਦ ਕੀ ਮਕਸਦ ਆਪਣਾ ਜਿਹੜਾ ਆਪਾਂ ਕਰਵਾ ਰਹੇ ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਦਿਓ ਬਾਬਾ ਜੀ ਥੋੜੀ ਜਾਣਕਾਰੀ ਜੀ।
ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਮਹਾਵਾਕਾਂ ਅਨੁਸਾਰ ਸ਼ਹਿਰ ਨਗਰ ਨਗਰ ਲੌਂਗੋਵਾਲ ਦੀਆਂ ਸੰਗਤਾਂ ਨੇ ਤੇ ਸਾਰੇ ਧਰਮਾਂ ਨੇ ਰਲ ਮਿਲ ਕੇ, ਸਿੱਖ, ਮੁਸਲਿਮ ਤੇ ਸਨਾਤਨ ਧਰਮ ਦੇ ਵੀਰਾਂ ਨੇ ਰਲ ਮਿਲ ਕੇ ਸਰਬ ਧਰਮ ਸੰਮੇਲਨ ਸੋਲਾਂ ਫਰਵਰੀ ਦਿਨ ਐਤਵਾਰ ਨੂੰ ਗੁਰਦੁਆਰਾ ਯਾਦਗਾਰ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਵਿਖੇ, ਪੱਤੀ ਰੰਧਾਵਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਮੌਲਾਨਾ ਮੁਹੰਮਦ ਉਸਮਾਨ ਰਹਿਮਾਨਮੀ ਲੁਧਿਆਣਵੀ, ਸ਼ਾਹੀ ਇਮਾਮ ਪੰਜਾਬ, ਉਹ ਵੀ ਪਹੁੰਚ ਰਹੇ ਨੇ ਤੇ ਸਿੱਖ ਕੌਮ ਦੇ ਮਹਾਨ ਵਿਦਵਾਨ ਸਿੰਘ ਸਾਹਿਬਾਨ ਗਿਆਨੀ ਪ੍ਰਵਿੰਦਰਪਾਲ ਸਿੰਘ ਬੁੱਟਰ ਜੀ ਦਮਦਮੀ ਟਕਸਾਲ, ਉਹ ਵੀ ਪਹੁੰਚ ਰਹੇ ਨੇ। ਸੋ ਸ਼ਹਿਰ ਸੰਗਰੂਰ ਤੋਂ ਸਨਾਤਨ ਧਰਮ ਦੇ ਬੁਲਾਰੇ ਪ੍ਰਚਾਰਕ ਸਵਾਮੀ ਸ਼ੰਕਰ ਮੁਨੀ ਜੀ, ਉਹ ਵੀ ਹਾਜ਼ਰੀ ਭਰ ਰਹੇ ਨੇ। ਤੇ ਅਸੀਂ ਸਾਰੀਆਂ ਸੰਗਤਾਂ ਤੇ ਸਾਰੀਆਂ ਸੰਗਤਾਂ ਨੂੰ ਰਲ ਮਿਲ ਕੇ ਬੇਨਤੀ ਕਰਦੇ ਹਾਂ ਕਿ ਭਾਈ ਇਹਨਾਂ ਮਹਾਨ ਪ੍ਰਚਾਰਕਾਂ ਦੇ, ਮਹਾਨ ਵਿਦਵਾਨਾਂ ਦੇ ਵਿਚਾਰ ਸੁਣਨ ਵਾਸਤੇ ਸਾਰੀਆਂ ਸੰਗਤਾਂ ਨੇ ਸੋਲਾਂ ਤਰੀਕ ਨੂੰ ਆਪੋ ਆਪਣੀਆਂ ਹਾਜ਼ਰੀਆਂ ਲਵਾਉਣੀਆਂ। ਸੋ ਇਹਨਾਂ ਧਾਰਮਿਕ ਆਗੂਆਂ ਪਾਸੋਂ ਸੁੰਦਰ ਸੋਹਣੇ ਵਿਚਾਰ ਸੁਣ ਕੇ ਆਪਣੇ ਜੀਵਨ ਸਫਲ ਬਣਾਉਣੇ। ਤੇ ਜਿਹੜਾ ਇਹਦਾ ਮੁੱਖ ਮਕਸਦ ਆ ਉਹ ਇਹ ਆ ਵੀ ਅਸੀਂ ਜਾਤਾਂ ਪਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਜਿਹੜਾ ਝਗੜਾ ਵਗੈਰਾ ਉਹ ਤੋਂ ਉੱਪਰ ਉੱਠ ਕੇ ਅਸੀਂ ਸੋ ਇਨਸਾਨੀਅਤ ਨੂੰ ਮਤਲਬ ਸਮਝੀਏ, ਨਾ ਕਿ ਅਸੀਂ ਧਰਮਾਂ ਦੇ ਬਖੇੜਿਆਂ ਵਿੱਚ ਪਈਏ। ਧਰਮ ਇੱਕੋ ਹੀ ਆ, ਕੇਵਲ ਪਰਮੇਸ਼ਰ ਦਾ ਨਾਮ ਜਪਣਾ ਤੇ ਇਨਸਾਨੀਅਤ ਦੀ ਸੇਵਾ ਕਰਨੀ। ਸੋ ਉਹਨੂੰ ਅਸੀਂ ਮੁੱਖ ਰੱਖਦੇ ਹਾਂ ਇਹ ਜਿਹੜਾ ਸਮਾਗਮ ਆ। ਸੋ ਸੰਗਤ ਜੀ, ਰਲ ਮਿਲ ਕੇ ਸੰਗਤਾਂ ਨੇ ਉਲੀਕਿਆ ਕਿ ਸ਼ਹਿਰ ਲੌਂਗੋਵਾਲ, ਨਗਰ ਲੌਂਗੋਵਾਲ ਦੇ ਵਿੱਚ ਕੋਈ ਜਾਤੀਵਾਦ, ਕੋਈ ਕਿਸੇ ਤਰ੍ਹਾਂ ਦਾ ਧਾਰਮਿਕ ਬਖੇੜਾ ਬਿਲਕੁਲ ਨਹੀਂ ਹੈ। ਅਸੀਂ ਸਾਰੇ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਰੱਖਦੇ ਹਾਂ ਔਰ ਬੜੇ ਵਧੀਆ ਮੇਲ ਜੋਲ ਤਰੀਕੇ ਨਾਲ ਸੋ ਸੰਗਤ ਜੀ ਮਿਲਵਰਤਨ ਨਾਲ ਅਸੀਂ ਸਾਰੇ ਇੱਥੇ ਰਹਿ ਰਹੇ ਹਾਂਗੇ। ਇਹਦਾ ਮੁੱਖ ਮਕਸਦ ਇਹੀ ਆ ਵੀ ਅਸੀਂ ਧਰਮਾਂ ਦੇ ਝਗੜਿਆਂ 'ਚ ਨਾ ਪਈਏ, ਕਿਉਂਕਿ ਧਾਰਮਿਕ ਝਗੜੇ ਕਈ ਵਾਰ ਵੱਡਾ ਵਿਵਾਦ ਖੜਾ ਕਰ ਜਾਂਦੇ ਨੇ। ਅਸੀਂ ਆਪਸ 'ਚ ਭਾਈਚਾਰਕ ਸਾਂਝ ਆ ਜਿਹੜੀ ਸਾਡੀ, ਉਹਨੂੰ ਕਾਇਮ ਰੱਖੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸਰਬ ਧਰਮ ਸੰਮੇਲਨ ਸਾਰੇ ਹੀ ਸਨਾਤਨ ਧਰਮ ਨੂੰ ਬੇਨਤੀ ਕਰੋ ਵੀ ਜ਼ਰੂਰ ਆਇਓ।
ਤੁਹਾਡਾ ਮੈਂ ਇਹਨਾਂ ਨੇ ਬੋਲਿਆ ਹੈ। ਹਾਂਜੀ, ਸਾਰਿਆਂ ਨੂੰ ਬੇਨਤੀ ਹੈ, ਜਿਵੇਂ ਬਾਬਾ ਜੀ ਨੇ ਦੱਸਿਆ ਹੈ, ਸਰਵੇ ਭਵੰਤੂ ਸੁਖੇਨਾ ਸਰਵੇ ਸੰਤੂ ਨਿਰਾਮਿਆ ਸਰਵੇ ਭਦਰਾਣੀ ਪਸ਼ੰਤੀ ਮਾ ਕਸ਼ਚਨ ਦੁੱਖ ਭਾਵ ਭਵੇਤ। ਜੋ ਸਰਬ ਧਰਮ ਸੰਮੇਲਨ ਕਰਾਉਣ ਜਾ ਰਹੇ ਹੈ, ਹਿੰਦੂ, ਮੁਸਲਿਮ, ਸਿੱਖ ਇਕੱਠੇ, ਸਭ ਨੂੰ ਬੇਨਤੀ ਹੈ ਜੀ, ਸੋਲਾਂ ਫਰਵਰੀ ਦਿਨ ਐਤਵਾਰ ਨੂੰ ਸਭ ਨੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ ਔਰ ਸਰਬ ਧਰਮ ਸੰਮੇਲਨ ਦੇ ਵਿੱਚ ਬੈਠ ਕੇ ਉਨਕੇ ਵਿਚਾਰ ਸੁਣਨੇ। ਸਾਰਿਆਂ ਨੂੰ ਇਹੀ ਬਾਰ-ਬਾਰ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾ ਦੇ ਨਾਂ ਨਾਲ ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਕਰਨ ਕਰਨ ਵਾਲਾ ਹੈ। ਅਸੀਂ ਸਾਰੇ ਭਾਈਚਾਰੇ ਨੇ ਇਕੱਠੇ ਹੋ ਕੇ ਇੱਕ ਛੋਟਾ ਜਿਹਾ ਉਪਰਾਲਾ ਕਰਿਆ ਕਿ ਅਸੀਂ ਸਾਰੇ ਇਨਸਾਨੀਅਤ ਦਾ ਪ- ਪੈਗਾਮ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਕੱਠੇ ਹੋ ਕੇ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਵਿਚਾਰ ਸਾਂਝੇ ਕਰੀਏ। ਕਿ ਧਰਮਾਂ ਨੇ ਸਾਨੂੰ ਇੱਕ ਹੋਣਾ ਸਿਖਾਇਆ ਕਿ ਰੱਬ ਇੱਕ ਹੈ, ਪਰਮਾਤਮਾ ਇੱਕ ਹੈ, ਅਸੀਂ ਉਹਨੂੰ ਇੱਕ ਰੂਪ ਚ ਮੰਨਦੇ ਹਾਂ, ਉਹਦੀ ਹੀ ਅਸੀਂ ਆਗਿਆ ਕਾਰ ਬਣ ਕੇ ਰਹੀਏ। ਇਹੀ ਕਲਮਾ ਕਹਿੰਦਾ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ, ਕਿ ਇੱਕ ਅੱਲਾ ਦੀ ਜ਼ਾਤ ਹੈ ਜਿਹਨੂੰ ਅਸੀਂ ਇਬਾਦਤ ਕਰਨੀ, ਇਹਦੀ ਬੰਦਗੀ ਕਰਨੀ ਹੈ ਔਰ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ, ਕਿ ਆਪਦੇ ਪੜੋਸੀਆਂ ਦਾ ਖਿਆਲ ਰੱਖਣਾ ਹੈ, ਬੜਿਆਂ ਛੋਟਿਆਂ ਦਾ ਖਿਆਲ ਰੱਖਣਾ ਹੈ, ਇੱਕ ਦੂਸਰੇ ਧਰਮ ਦਾ ਅਦਬ ਕਰਨਾ ਹੈ, ਇਹਤਰਾਮ ਕਰਨਾ ਹੈ। ਇਹੀ ਸਾਨੂੰ ਸੰਦੇਸ਼ ਮਿਲਦਾ ਹੈ, ਇਹੀ ਅਸੀਂ ਪੈਗਾਮ ਪਹੁੰਚਾਉਣਾ ਚਾਹੁੰਦੇ ਹਾਂ। ਉਹਦੇ ਵਿਸ਼ੇ ਨਾਲ ਸਾਰੇ ਭਾਈਚਾਰੇ ਇਕੱਠੇ ਹੋ ਕੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਏ, ਹੁੰਮ ਹੁਮਾ ਕੇ ਆਪਦੀਆਂ ਸੰਗਤਾਂ ਨੂੰ ਲੈ ਕੇ ਦੂਰੋਂ ਨੇੜੋਂ ਸਾਰੇ ਪਹੁੰਚਣ ਤਾਂ ਕਿ ਪ੍ਰੋਗਰਾਮ ਜਿਹੜਾ ਸਾਡਾ ਸਫਲ ਹੋ ਸਕੇ। ਅਲਹਮਦੁਲਿੱਲਾਹ ਰੱਬਿਲ ਆਲਮੀਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ ਕਿ ਜਿਹੜੇ ਜਿਹੜੇ ਭਰਾ ਆਪਣੀ ਵੀਡੀਓ ਦੇਖ ਰਹੇ ਨੇਗੇ, ਬਾਈ ਬਣ ਕੇ ਨਾ ਸਰਬ ਧਰਮ ਸੰਮੇਲਨ ਜਿਹੜਾ ਇਹ ਪ੍ਰੋਗਰਾਮ ਹੈ ਸੋਲਾਂ ਫਰਵਰੀ ਦਿਨ ਐਤਵਾਰ ਨੂੰ ਨਗਰ ਵੱਲੋਂ ਕਰਵਾਇਆ ਜਾ ਰਿਹਾ ਗੁਰਦੁਆਰਾ ਭਾਈ ਮਨੀ ਸਿੰਘ ਜੀ ਰੰਧਾਵਾ ਪੱਤੀ ਦੇ ਵਿੱਚ। ਬਾਈ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਵਿਦਵਾਨ ਆ ਰਹੇ ਨੇਗੇ ਇਹਨਾਂ ਦੇ ਵਿਚਾਰ ਸੁਣ ਕੇ ਤੁਸੀਂ ਸਰਬ ਧਰਮ ਸੰਮੇਲਨ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਓ। ਧੰਨਵਾਦ ਜੀ।